नेहा नेहा कद्दू ਤੁਹਾਡੇ ਹਸਬੰਡ ਜਿਹੜੇ ਕਦੋਂ ਤੁਹਾਡੇ ਮੈਰਿਜ ਹੋਈ ਸੀ ਮੇਰੀ 2012 ਵਿੱਚ ਜਿਹੜੇ ਕੰਟਰੀ ਨੂੰ ਗਏ ਸੀ ਤੁਹਾਡੇ ਫਰਾਂਸ ਗਏ ਸੀ ਪਰ ਇੱਥੋਂ ਉਹਨਾਂ 4 ਸਤੰਬਰ ਦੀ ਫਲਾਈਟ ਸਰਬੀਆ ਵਾਸਤੇ ਹੋਈ ਸੀ ਤੁਰਕੀ ਗਏ 4 ਸਤੰਬਰ ਨੂੰ ਤੁਹਾਡੇ ਕਿੰਨੇ ਬੱਚੇ ਨੇ ਦੋ ਬੱਚੇ ਹਨ ਆਖਿਰ ਵਰਤ ਤੁਹਾਡੇ ਹਸਬੰਡ ਨਾਲ ਕੋਈ ਦਿੱਕਤ ਵੀ ਬਣੀ ਸੀ 2 ਅਕਤੂਬਰ ਸਰਬੀਆ ਚ ਹੋਈ ਹੈ ਕੀ ਗਲਤ ਹੋਈ ਸੀ an excellent coaching point in IELTS and spoken English. Also expert in study and visitor visa. Government approved. SS Group. Session Chowk, Hoshiarpur. कल बात यही हुई सी बात सुना नहीं क्या है कि मैं चल जाना है मैं पहुंच के तानु फोन कराऊंगा साड़ी जनता ने भी यही गाल में कही उस तो बाद हाँ जब तक साल एक साल दो तेरे में न्यूपर हो गया ना कोई गाल ना कोई फोन कुछ नहीं पता होना था भी कितने हैं कितने नहीं है ठीक भी है या नहीं है कुछ नहीं पता होना ਕੀ ਮੰਗ ਕੀ ਮੰਗ ਕਰਦੇ ਤੁਸੀਂ ਭਰ ਸਰਕਾਰ ਮੰਗੇ ਸਿਰਫ ਇੰਨੀ ਕਾ ਕਿ ਜਿੱਥੇ ਕਿਤੇ ਵੀ ਉਹ ਹੈ ਠੀਕ ਠਾਕ ਸਹੀ ਸਲਾਮਤ ਸਾਨੂੰ ਬਸ ਵਾਪਸ ਭੇਜਿਆ ਜਾਏ ਉਹਨਾਂ ਨੂੰ ਸਾਡੀ ਇੱਕ ਵਾਰ ਉਹਨਾਂ ਨਾਲ ਗੱਲ ਕਰਾਈ ਜਾਏ ਉਹਨਾਂ ਨੂੰ ਠੀਕ ਠਾਕ ਵਾਪਸ ਕਰ ਭੇਜਿਆ ਜਾਏ ਬਸ ਤੋਂ ਇਹ ਚਾਹੀਦਾ ਬਸ ਮਾਤਾ ਜੀ ਤੁਹਾਡੇ ਬੇਟੇ ਦਾ ਨਾਮ ਕੀ ਅਮਰਿਸ਼ਾ ਤਾਂ ਤੁਹਾਡੀ ਆਪਣੀ ਬੇਟੇ ਨਾਲ ਆਖਰੀ ਵਾਰੀ ਗੱਲ ਹੋਈ ਸੀ ਦੋਕ ਤਮਰ ਨੂੰ ਜੇਹੀ ਗੱਲ ਹੋਈ ਸੀ ਬਸ ਕਹਿੰਨੇ ਮਮੀ ਬਈ ਠੀਕ ਠਾਕ ਹੈ ਮੈਂ ਚਾਹ ਬਰਾਤ ਨੂੰ ਚਲੇ ਜਾਣਾ ਉਸ ਤੋਂ ਬਾਅਦ ਫਿਰ ਕੋਈ ਸੰਪਰਕ ਨਹੀਂ ਹੋਇਆ ਕੋਈ ਸੰਪਰਕ ਨਹੀਂ ਹੋਇਆ ਅੱਜ ਕਿ ਨਸਾ ਮਾ ਰੋ ਗਿਆ ਬੇਟੇ ਨੂੰ ਲੱਲ ਲੱਲ ਕੇ ਕਿ ਸੋਹਤਾ ਤੇ ਵੀਡੀਓ ਵੀ ਤੇ ਤੁਸੀਂ ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕਰ ਸਕਦੇ ਹੋ। ਉਹ ਚਿਕਾਤਾ ਕਿਤੇ ਕਿਸੇ ਸਾਡੀ ਪ੍ਰਿਆਦ ਨਹੀਂ ਸੁਣੀ। ਹੁਣ ਕੀ ਮੰਗ ਕਰਦੇ ਤੁਸੀਂ? ਮੈਂ ਮੰਗ ਕਰਦੇ ਮੇਰਾ ਬੱਚਾ ਜਿੱਥੇ ਵੀ ਹੈ ਠੀਕ ਠਾਕ ਹੈ ਸਾਡੇ ਕੋਲ ਵਾਪਸ ਭੇਜਿਓ। ਕਿਹੜੇ ਪਿੰਡ ਦਾ? ਪਿੰਡ ਧੀਰਵਾਲ। ਬਲੀਜੋ ਨੇ ਬੇਟੇ ਬਾਰੇ ਦੱਸੋ ਕੀ ਬੇਟਾ ਕਿੱਦਾਂ ਲੱਪਤਾ ਹੋਇਆ ਕਦੋਂ ਗਿਆ ਸੀ ਕਿੱਦਾਂ ਪਿੱਛੇ ਸੀ? ਮਾਰੇ ਉਹ ਪਹਿਲਾਂ ਜੱਟਾਂ ਨੇ ਸਾਨੂੰ ਕਿਹਾ ਵੀ ਅਸੀਂ ਤਾਂ ਸਿੱਧੇ ਭੇਜਾਂਗੇ ਅਸੀਂ ਅੱਖ ਨੰਬਰ ਤੇ ਦੋ ਨੰਬਰ ਦਾ ਕੰਮ ਨਹੀਂ ਹੈ। ਇਹ ਇਨਾਂ ਨੇ ਤੁਰਕੀ ਲੈ ਗਏ ਨੇ ਤੁਰਕੀ ਤੋਂ ਗਾਂ ਤੋੜ ਕੇ ਖੜਿਆ ਤੇ ਸਰਵਿਆ ਦੇ ਵਿੱਚ ਗੱਲ ਜਿਹੜੀ ਹੋਈ ਆ ਉਸ ਤੋਂ ਬਾਅਦ ਸਾਡੇ ਨਾਲ ਕੋਈ ਗੱਲ ਨਹੀਂ ਹੋਈ ਏਜੰਟਾਂ ਨੇ ਸਾਡੇ ਨਾਲ ਪੈਸੇ ਵੀ ਵਾਧੂ ਲੈ ਲਏ ਨੇ ਤੇ ਧੋਖਾ ਕੀਤਾ ਸੁਣੋ ਲੱਕ 16 ਲੱਖ ਲਿਆ ਤੇ ਬਾਕੀ ਡੌਂਕਰਾਂ ਨੂੰ ਵੀ ਦੁਆਇਆ ਇਹਨਾਂ ਨੇ ਕੀ ਕਰਦੇ ਤੁਸੀਂ ਹੁਣ ਤਾਂ ਘਰ ਦਾ ਕੰਮ ਹੀ ਕਰੀਦਾ ਹੈ ਪੈਸੇ ਕਰਜ਼ਾ ਚੁੱਕ ਕੇ ਭੇਜਿਆ ਸੀ ਹਾਂ ਯਾਰ ਸਾਰਾ ਕਰਜ਼ਾ ਚੁੱਕ ਕੇ ਭੇਜਿਆ ਸੀ ਉਕੀ ਮੰਗ ਕਰੀ ਤੇ ਪ੍ਰਗਟ ਸਾਡੀ ਤਾਂ ਮੰਗ ਇਹ ਹੈ ਆਪੇ ਬੱਚਾ ਸਾਡਾ ਹੈ ਸਹੀ ਸਲਾਮ ਦਾ ਘਰ ਆ ਜਾਵੇ ਹਾਂ ਜਿੱਥੇ ਵੀ ਹੈ ਉਹ ਘਰ ਸਹੀ ਸਲਾਮ ਦਾ ਆ ਜਾਵੇ ਅਸੀਂ ਸਰਕਾਰ ਕੋਲੋਂ ਮੰਗ ਇਹ ਹੀ ਕਰਦੇ ਹਾਂ ਛੋਟਾ ਭਰਾ ਜੀ ਤੁਸੀਂ ਦੱਸੋ ਕਿ ਜਦੋਂ ਤੁਸੀਂ ਬਾਹਰ ਭੇਜਿਆ ਸੀਗਾ ਕਿੰਨਾ ਪੈਸੇ ਮਕਾਇਏ ਸੀ ਜਾਂ ਕਿਸ ਤਰ੍ਹਾਂ ਦਾ ਮਾਮਲਾ ਹੋਇਆ ਸਰ ਕੇ ਜੈਂਟਾ ਨਾਲ 16 ਲੱਖ ਚ ਗੱਲ ਹੋਈ ਸੀ ਤੇ ਡਾਇਰੈਕਟ ਦੀ ਗੱਲ ਹੋਈ ਡਾਇਰੈਕਟ ਫਰਾਂਸ ਪਜਾਮਾ ਗਿਆ ਉਹਨਾਂ ਨੇ ਕੀ ਕੀਤਾ ਹੈ ਤੁਰਕੀ ਤੱਕ ਲੈ ਕੇ ਡਾਇਰੈਕਟ ਗਏ ਉਸ ਤੋਂ ਬਾਅਦ ਉਹਨਾਂ ਨੇ ਡੁੰਕੀ ਲਵਾ ਕੇ ਸਰਬੀਆ ਤੱਕ ਸਾਡਾ 2 ਅਕਤੂਬਰ ਦੇ ਲੰਮ ਸ਼ਾਮ ਗੱਲ ਹੋਈ ਆ ਉਸ ਤੋਂ ਬਾਅਦ ਮੇਰੇ ਭਰਾ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ ਤੇ ਅਸੀਂ ਜਿੰਨੀ ਹੋ ਸਕੇ ਅਸੀਂ ਮਤਲਬ ਕੋਸ਼ਿਸ਼ ਕੀਤੀ ਪ੍ਰਸ਼ਾਸਨ ਤੱਕ ਪਹੁੰਚ ਕਰਨ ਦੀ ਪੁਲਿਸ ਤੱਕ ਪਰਚਾ ਵੀ ਹੋਇਆ ਜੀ 7 15 ਜੁਲਾਈ ਦਾ ਪਰਚਾ ਹੋ ਚੁੱਕਾ ਜੀ ਪਰ ਕੋਈ ਕਾਰਵਾਈ ਨਹੀਂ ਸਾਨੂੰ ਮਤਲਬ ਕੋਈ ਰਿਜ਼ਲਟ ਨਹੀਂ ਮਿਲਿਆ ਕਿ ਉਸ ਪਰਚੇ ਦਾ ਕੋਈ ਨਤੀਜਾ ਸਾਨੂੰ ਅਜੇ ਤੱਕ ਕੋਈ ਨਜ਼ਰ ਨਹੀਂ ਆ ਰਿਹਾ ਅਸੀਂ ਪ੍ਰਸ਼ਾਸਨ ਅਗੇ ਹੀ ਮੰਗ ਕਰਦੇ ਆ ਕਿ ਉਹਨਾਂ ਏਜੰਟਾਂ ਤੇ ਵੀ ਨੱਥ ਪਾਈ ਜਾਵੇ ਜੋ ਉਹ ਉਹ ਕ੍ਰਾਈਮ ਕਰਕੇ ਵੀ ਘੁੰਮ ਰਿਹਾ ਤੇ ਅਸੀਂ ਇੰਨੇ ਮੁਸ਼ਕਲ ਦੇ ਹਾਲਾਤਾਂ ਵਿੱਚ ਵੀ ਇੰਨਾ ਲੋਨ ਲਿਆ ਸਾਰਾ ਲੋਨ ਹੀ ਆ ਜੀ ਸਾਡਾ ਤੇ ਅਸੀਂ 3 ਲੱਖੋਂ ਤੱਕ ਵਿਆਜ ਭਰ ਚੁੱਕੇ ਤੇ ਅਸੀਂ ਮੰਗ ਇਹੀ ਕਰਦੇ ਪ੍ਰਸ਼ਾਸਨ ਤੋਂ ਕਿ ਜਲਦੀ ਜਲਦੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਸਾਡਾ ਭਰਾ ਹਰ ਤੱਕ ਪਹੁੰਚਾਇਆ ਜਾਵੇ ਤੁਹਾਡੇ ਬ੍ਰਦਰ ਜੇ ਕਿੰਨੇ ਬੱਚੇ ਦੋ ਬੱਚੇ ਛੋਟੇ ਛੋਟੇ ਬੱਚੇ ਜੀ ਘਰ ਦਾ ਗੁਜ਼ਾਰਾ ਕਿਸਾ ਹੋ ਰਿਹਾ ਘਰ ਦਾ ਗੁਜ਼ਾਰਾ ਬੜੀ ਹਾਲਾਤ ਮੁਸ਼ਕਲ ਹੈ ਜੀ ਬਹੁਤ ਜ਼ਿਆਦਾ ਹਾਲਾਤ ਮੁਸ਼ਕਲ ਹੈ ਦੱਸ ਨਹੀਂ ਸਕਦੇ ਸਰਕਾਰ ਨੂੰ ਕਿ ਅਸੀਂ ਕਿਤਰਾ ਦਿਨ ਬਸਰ ਕਰ ਰਹੇ ਹਾਂ ਜੀ ਬਹੁਤ ਔਖੇ ਤੁਹਾਡੀ ਪ੍ਰਯਾਦ ਸਰਕਾਰ ਫਰਿਆਦ ਇਹ ਹੈ ਕਿ ਅਸੀਂ ਸਰਕਾਰ ਅੱਗੇ ਇਹੀ ਕਰਦੇ ਹਾਂ ਕਿ ਸਾਡਾ ਸਾਨੂੰ ਇਨਸਾਫ ਵੀ ਦਿਵਾਇਆ ਜਾਵੇ ਤੇ ਮੇਰੇ ਭਰਾ ਛੇਤੂ ਜਿਹੜੇ ਵੀ ਹੈ ਜਿਸ ਹਾਲਾਤਾਂ 'ਚ ਵੀ ਹੈ ਉਹਨੂੰ ਵਾਪਸ ਇੰਡੀਆ ਭੇ